ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੇ ਬੰਦੇ ਤੁਸੀਂ ਮੇਹਰ ਸਿੰਘ ਥੇੜੀ ਦੀ ਗੱਲ ਕੀਤੀ ਹੈ, ਸਰਦਾਰ ਮੇਹਰ ਸਿੰਘ ਥੇੜੀ ਬਹੁਤ ਪੁਰਾਣੇ ਲੀਡਰ ਨੇ। ਅਸੀਂ ਉਹਨਾਂ ਦਾ ਅੱਜ ਵੀ ਭਾਵੇਂ ਉਹ ਸਨਮਾਨ ਓਨਾ ਹੀ ਕਰਾਂਗੇ, ਕੋਈ ਗੱਲ ਨਹੀਂ, ਕਈ ਕਾਰਨ ਹੁੰਦੇ ਨੇ। ਮੇਰੀ ਬੇਨਤੀ ਹੈ ਵੀ ਥੇੜੀ ਸਾਹਿਬ ਕਾਫੀ ਚਿਰ ਪਹਿਲਾਂ ਜਦੋਂ ਉਹਨਾਂ ਦੇ ਬੇਟੇ ਦੀ ਡੈਥ ਹੋਣ ਤੋਂ ਬਾਅਦ ਮੇਰਾ ਖਿਆਲ ਹੈ ਉਹਨਾਂ ਨੇ ਆਪਦੀ ਬੇਵਸੀ ਜ਼ਾਹਰ ਕਰਤੀ ਸੀ ਕਿ ਵੀ ਮੇਰੇ ਕੋਲੋਂ ਹੁਣ ਜਥੇਬੰਦੀ 'ਚ ਵਰਕ ਨਹੀਂ ਹੋ ਸਕਦਾ, ਤੇ ਆਪਾਂ ਵੀ ਇਹ ਕਹਿਤਾ ਸੀ ਵੀ ਕੋਈ ਗੱਲ ਨਹੀਂ, ਰਹੋਗੇ ਤੁਸੀਂ ਸਾਡੇ ਅਹੁਦੇਦਾਰ ਹੀ, ਪਰ ਅਸੀਂ ਜੇ ਤੁਹਾਡੇ ਕੋਲੋਂ ਆਇਆ ਜਾਵੇ ਤਾਂ ਆ ਜਾਇਓ। ਤੇ ਉਹਨਾਂ ਨੇ ਕਿਹਾ ਵੀ ਹੈ ਇਹ ਗੱਲ ਕਿ ਮੈਂ ਉਧਰ ਵੀ ਨਹੀਂ ਜਾਂਦਾ ਸੀ, ਜਾਇਆ ਨਹੀਂ ਮੈਥੋਂ ਜਾਂਦਾ ਸੀ। ਤੋ ਉਹਨਾਂ ਦੀ ਗੱਲ ਤਾਂ ਇਹ ਹੈ। ਰਹੀ ਗੱਲ ਬਾਕੀਆਂ ਦੀ, ਸਟੇਜ ਦੇ ਉੱਤੇ ਥੇੜੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਇੱਕ ਵੱਖਰੀ ਗੱਲ ਕਹੀ ਹੈ, ਲੇਕਿਨ ਮਾਨਸਿਓ ਦੇ ਕੋਲੇ ਜਾ ਕੇ ਥੇੜੀ ਸਾਹਿਬ ਨੇ ਇੱਕ ਗੱਲ ਇਹ ਕਹੀ ਹੈ ਕਿ ਮੈਨੂੰ 2 ਦਿਨ ਹੋ ਗਏ ਸੀ, ਸਰਜੀਤ ਬਹੁਤ ਜ਼ਿਆਦਾ ਮਤਲਬ ਕੰਪੈਲ ਕਰ ਰਿਹਾ ਸੀ ਕਿ ਤੂੰ ਲਾਜ਼ਮੀ ਆ, ਤੇ ਮੈਂ ਚਾਹੁੰਦਾ ਸੀ ਵੀ ਮੈਂ ਨਹੀਂ ਜਾਣਾ ਉੱਥੇ, ਯਾਨੀ ਉਹਦੀ ਇਹੋ ਜਿਹੀ ਗੱਲ ਮਤਲਬ ਮਾਨ ਸਿੰਘ ਨਾਲ ਹੋਈ, ਉਹਨਾਂ ਨੂੰ ਇਹਨਾਂ ਨੂੰ ਕਹਿ ਕੇ ਗਿਆ। ਰਹੀ ਗੱਲ ਬਾਕੀਆਂ ਦੀ, ਜਿਹੜੀ ਹੈ ਗੱਲ, ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਉਹ ਜੋਰਾ ਸਿੰਘ ਬਲਬੇੜਾ ਨੂੰ ਅਸੀਂ ਪਹਿਲਾਂ ਹੀ ਜਥੇਬੰਦੀ ਦੇ ਵਿੱਚੋਂ ਇਸ ਕਰਕੇ ਕੱਢਿਆ ਜਾ ਚੁੱਕਿਆ ਉਹ ਬੰਦਾ ਕਿ ਉਸ ਬੰਦੇ ਨੇ ਜਿਸ ਵੇਲੇ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਲੜ ਰਹੇ ਸੀ, ਉਸ ਲੜਾਈ ਦੇ ਵਿੱਚ ਇਸ ਬੰਦੇ ਨੇ ਬੰਦੇ ਰੋਕੇ ਆ, ਤੇ ਜਥੇਬੰਦੀ ਕਤਈ ਉਸ ਬੰਦੇ ਨੂੰ ਮਾਫ ਨਹੀਂ ਕਰਦੀ ਜਿਹੜਾ ਬੰਦਾ ਜਥੇਬੰਦੀ ਨਾਲ ਅਜਿਹੀ ਧੋਖੇਬਾਜ਼ੀ ਕਰਦਾ ਹੈ ਜਾਂ ਗਦਾਰੀ ਕਰਦਾ ਹੈ। ਅਗਲੇ ਪਾਸੇ ਆ ਜਾਂਦੇ ਨੇ, ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੈ, ਲਗਭਗ 2 ਮਹੀਨੇ ਪਹਿਲਾਂ ਇਹ ਵੀ ਜਥੇਬੰਦੀ ਚੋਂ ਕੱਢਿਆ ਜਾ ਚੁੱਕਿਆ ਹੈ। ਬਰਨਾਲੇ ਜ਼ਿਲ੍ਹੇ ਦਾ ਪ੍ਰਧਾਨ ਲਗਭਗ 6 ਮਹੀਨੇ ਪਹਿਲਾਂ ਅਸਤੀਫਾ ਦੇ ਚੁੱਕਿਆ ਹੈ, ਠੀਕ ਹੈ। ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਵੀ ਪਿਛਲੇ ਕੁਝ ਦਿਨ ਪਹਿਲਾਂ ਜਥੇਬੰਦੀ ਦੇ ਵਿੱਚੋਂ ਕੱਢਿਆ ਜਾ ਚੁੱਕਿਆ ਹੈ। ਰਹੀ ਗੱਲ ਜਿਹੜਾ ਹੋਰ ਉੱਥੇ ਆਇਆ ਸੀਗਾ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਰਵਿੰਦਰ ਦੇ ਕਲਾਂ, ਰਵਿੰਦਰ ਦੇ ਕਲਾਂ ਲਗਾਤਾਰ ਜਦੋਂ ਖਨੌਰੀ ਮੋਰਚਾ ਚੱਲਦਾ ਸੀ ਉਸ ਮੋਰਚੇ 'ਚੋਂ ਗੈਰ ਹਾਜ਼ਰ ਸੀ। ਉਹਦੀ ਗੈਰ ਹਾਜ਼ਰੀ ਨੂੰ ਮਹਿਸੂਸ ਕਰਦਿਆਂ ਉੱਥੇ ਜਿਹੜੀ ਮੌਕੇ ਤੇ ਮੋਰਚਾ ਚਲਾ ਰਹੀ ਲੀਡਰਸ਼ਿਪ ਹੈ, ਉਹਨੇ ਉਹਦੇ ਤੋਂ ਵੱਖਰੇ ਤੌਰ ਦੇ ਉੱਤੇ ਸਾਡੇ ਟਿਵਾਣਾ ਸਾਹਿਬ ਨੂੰ ਉੱਥੇ ਜਸਵਿੰਦਰ ਸਿੰਘ ਟਿਵਾਣਾ, ਜਿਹੜੇ ਪਹਿਲਾਂ ਬਲਾਕ ਦੀ ਪ੍ਰਧਾਨਗੀ ਕਰਦੇ ਸੀ, ਉਹਨਾਂ ਨੂੰ ਟੈਂਪਰੇਰੀ ਉਸ ਜ਼ਿਲ੍ਹੇ ਦਾ ਕਨਵੀਨਰ ਲਾਇਆ ਹੋਇਆ ਸੀ ਔਰ ਉਹ ਸਾਡੇ ਵਿੱਚ ਅੱਜ ਵੀ ਇੱਥੇ ਮਤਲਬ ਮੌਜੂਦ ਨੇ। ਤੋਂ ਇਹਦੇ ਵਿੱਚ ਮੈਨੂੰ ਲੱਗਦਾ ਹੋਰ ਕੋਈ ਨਜ਼ਰ ਨਹੀਂ ਆ ਰਿਹਾ ਵੀ ਕੋਈ ਅਜਿਹਾ ਬੰਦਾ ਹੋਵੇ ਜਿਹੜਾ ਕਹਿਣ ਨੂੰ ਭਾਵੇਂ ਕੋਈ ਦੱਸਣ ਹੋਰ ਕਿਹੜਾ ਇਹਦੇ ਚੋਂ ਜਿਹੜਾ ਉਹਨਾਂ ਨਾਲ ਗਿਆ।
ਇੱਕ ਰੂਪਨਗਰ ਦੇ ਪ੍ਰਧਾਨ ਦਾ ਨਾਮ ਲਿਆ ਸੀਗਾ।
ਰੂਪਨਗਰ ਦੇ ਪ੍ਰਧਾਨ ਦਾ, ਪਹਿਲੀ ਤਾਂ ਗੱਲ ਆ, ਰੂਪਨਗਰ ਦਾ ਜਿਹੜਾ ਪ੍ਰਧਾਨ ਸਾਡਾ ਕੁਲਵਿੰਦਰ ਸੀ, ਉਹ ਲਗਾਤਾਰ ਮੈਨੂੰ ਲੱਗਦਾ ਪਿਛਲੇ 2-3 ਸਾਲ ਤੋਂ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਆਇਆ, ਤੇ ਜੇ ਉਹ ਮੀਟਿੰਗ 'ਚ ਹੀ ਨਹੀਂ ਆਇਆ, ਮੀਟਿੰਗ ਦਾ ਹਿੱਸਾ ਹੀ ਨਹੀਂ ਬਣਿਆ, ਤਾਂ ਜਥੇਬੰਦੀ ਦੇ ਸੰਵਿਧਾਨ ਦੇ ਮੁਤਾਬਕ ਉਹ ਆਪਣੇ ਆਪ ਹੀ ਜਥੇਬੰਦੀ ਦਾ ਅਹੁਦੇਦਾਰ ਨਹੀਂ ਰਹਿੰਦਾ। ਮੈਂ ਇੱਕ ਹੋਰ ਸੱਚ ਦੱਸ ਦਿਆਂ, ਬਰਨਾਲੇ ਤੋਂ ਇੱਕ ਉਹਨਾਂ ਨੇ ਹੋਰ ਡਰਾਮਾ ਕੀਤਾ ਹੈ। ਬਰਨਾਲੇ ਤੋਂ ਉਹਨਾਂ ਨੇ ਰੂਪ ਸਿੰਘ ਢਿੱਲਵਾਂ ਨੂੰ ਵੀ ਮਤਲਬ ਉੱਥੇ ਲਿਜਾ ਕੇ ਪੇਸ਼ ਕੀਤਾ ਹੈ ਔਰ ਮੇਰਾ ਖਿਆਲ ਹੈ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ ਰੂਪ ਸਿੰਘ ਢਿੱਲਵਾਂ ਅਸੀਂ ਜਥੇਬੰਦੀ ਦੇ ਵਿੱਚੋਂ ਇੱਕ ਬਹੁਤ ਘਟੀਆ ਹਰਕਤ ਕਰਨ ਕਰਕੇ ਕੱਢਿਆ, ਜਿਹਨੂੰ ਮਤਲਬ ਮਾਈਕ ਤੇ ਬੋਲਣਾ ਮੈਂ ਉਚਿਤ ਨਹੀਂ ਸਮਝਦਾ। ਉਹ ਕੱਢਿਆ ਸੀ ਔਰ ਉਹਨੂੰ ਲੈ ਲਿਆ ਸੀ ਕਾਦੀਆਂ ਸਾਹਿਬ ਦੀ ਜਥੇਬੰਦੀ ਨੇ। ਉਹ ਭਾਈ ਕਾਦੀਆਂ ਦਾ ਸੀ, ਜੇ ਉਹਨਾਂ ਨੂੰ ਉਹਨੂੰ ਲਗਾਏ ਨੇ ਤਾਂ ਕਾਦੀਆਂ ਦਾ ਲਗਾਏ, ਸਾਡਾ ਉਹ ਨਾ ਸੀ, ਨਾ ਸਾਡਾ ਕੋਈ ਉਹਦਾ ਮਤਲਬ ਸੀ।
ਮੈਂ ਜ਼ਿਲ੍ਹੇ ਆਗੂਆਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਗਾ ਕਿ ਉਹ ਜਿਹੜੀ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਡੱਲੇਵਾਲ ਸਾਹਿਬ ਕਹਿੰਦੇ ਵੀ ਫੰਡ ਦਿਓ, ਭਾਵੇਂ ਜ਼ਮੀਨ ਵੇਚ ਕੇ ਦਿਓ, 2 ਕਿੱਲਾ ਕਿੱਲਾ 2 ਕਿੱਲਾ, ਇਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤਾ ਸੀਗਾ। ਹਾਂਜੀ ਲਵਜੀਤ ਸਿੰਘ ਜੀ, ਕੀ ਸੱਚਾਈ ਹੈ ਇਸ ਬਾਰੇ?
ਦੇਖੋ, ਮੇਰੇ ਨਾਲੋਂ ਵੀ ਸੀਨੀਅਰ ਜ਼ਿਲ੍ਹਾ ਮੀਤ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ ਸਾਰੇ ਬੈਠੇ ਨੇ। ਜਦੋਂ ਦੇ ਅਸੀਂ ਜਥੇਬੰਦੀ 'ਚ ਆਏ ਆ, ਕਿਸੇ ਵੀ ਮੀਟਿੰਗ 'ਚ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਈ। ਸਰਦਾਰ ਸਰਜੀਤ ਸਿੰਘ ਜਾਂ ਦਲਵੀਰ ਸਿੰਘ ਪਤਾ ਨਹੀਂ ਕਿਹੜੀਆਂ ਬੇਤੁਕੀਆਂ ਗੱਲਾਂ ਕਰਦੇ ਨੇ, ਕਿਹਦੇ ਦਬਾਅ ਹੇਠ ਨੇ, ਕੀ ਸਰਕਾਰ ਦਾ ਉਹਨਾਂ ਤੇ ਦਬਾਅ ਹੈ, ਸਾਨੂੰ ਨਹੀਂ ਪਤਾ। ਕਦੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਕਾਕਾ ਸਿੰਘ ਕੋਟੜਾ ਨੇ ਇਹੋ ਜਿਹਾ ਕੋਈ ਵੀ ਸ਼ਬਦ ਨਹੀਂ ਵਰਤਿਆ ਕਿ ਜ਼ਮੀਨ ਵੇਚ ਕੇ ਪੈਸੇ ਦਿਓ।
ਤੇ ਜੀ ਇੱਕ ਕੱਲ ਐਲਾਨ ਕੀਤਾ ਗਿਆ ਕਿ ਪਿਸੌਰਾ ਸਿੰਘ ਸਿੱਧੂਪੁਰ ਦੀ ਸੋਚ ਨੂੰ ਕਾਇਮ ਰੱਖਣ ਦੇ ਲਈ ਦਲਵੀਰ ਸਿੰਘ ਨੂੰ ਕਨਵੀਨਰ ਨਿਯੁਕਤ ਕੀਤਾ ਗਿਆ। ਇਸ ਬਾਰੇ ਹਾਂਜੀ ਤੁਸੀਂ ਕੀ?
ਪਤਾ ਨਹੀਂ ਕਿਸ ਆਧਾਰ ਤੇ ਕਹੀ ਜਾਂਦੇ ਨੇ, ਜਦ ਕਿ ਦਲਵੀਰ ਸਿੰਘ ਤਾਂ ਸਾਡੀ ਜਥੇਬੰਦੀ 'ਚ ਉਹਦੀ ਕੋਈ ਮੈਂਬਰਸ਼ਿਪ ਹੀ ਨਹੀਂ ਕਟਾਈ ਹੋਈ ਹੈਗੀ, ਉਹ ਸਾਡੀ ਜਥੇਬੰਦੀ ਦੇ ਵਿੱਚ ਹੀ ਨਹੀਂ ਹੈਗਾ। ਉਹ ਤਾਂ ਥੋੜ੍ਹੇ ਦਿਨ ਪਹਿਲਾਂ ਮੈਂ ਫਤਿਹਗੜ੍ਹ ਸਾਹਿਬ ਅਚਾਨਕ ਗੁਰੂ ਘਰ ਮੱਥਾ ਟੇਕਣ ਗਿਆ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਦੀ ਉੱਥੇ ਮੀਟਿੰਗ ਹੋਈ ਸੀ। ਮੈਨੂੰ ਕਿਸੇ ਨੇ ਉੱਥੇ ਦੱਸਿਆ ਕਿ ਤੇਰਾ ਭਰਾ ਅੱਜ ਇੱਥੇ ਅਕਾਲੀ ਦਲ ਜੁਆਇਨ ਕਰ ਗਿਆ। ਮੈਂ ਕਿਹਾ ਚਲੋ ਮੁਬਾਰਕਾਂ ਹੋਣ ਉਹਨੂੰ। ਫਿਰ ਉਹ ਤੋਂ 2-3 ਦਿਨ ਬਾਅਦ ਇਹ ਦਲਵੀਰ ਸਿੰਘ ਮੇਰੇ ਪਿੰਡ ਸਿੱਧੂਪੁਰ ਆਪਣੇ ਵੱਡੇ ਭਰਾ ਦੇ ਘਰ ਅੱਗੇ ਗੱਡੀ ਖੜਾਈ ਖੜਾ ਸੀ। ਜਦੋਂ ਉੱਥੇ ਉਹ ਮੈਂ ਉਹਦੇ ਕੋਲ ਦੀ ਗੁਜ਼ਰਨ ਲੱਗਿਆ, ਮੈਂ ਆਪਣੀ ਮੋਟਰ ਤੇ ਜਾਣਾ ਸੀ ਖੇਤਾਂ ਵੱਲ ਨੂੰ, ਤਾਂ ਉੱਥੇ ਮੈਨੂੰ ਉਹ ਗੱਡੀ ਦੇ ਵਿੱਚੋਂ ਨਿਕਲ ਕੇ ਕਹਿੰਦਾ ਵੀ ਮੁਬਾਰਕਾਂ, ਮੈਨੂੰ ਤੁਸੀਂ ਤਾਂ ਮਜ਼ਾਕ ਕਰਿਆ ਉਹਨੇ ਕਿ ਮੈਨੂੰ ਤੁਸੀਂ ਤਾਂ ਆਪਣੇ ਕਿਸਾਨ ਜਥੇਬੰਦੀ ਦੇ ਵਿੱਚ ਜੁਆਇਨ ਨਹੀਂ ਕਰਾਇਆ, ਮੈਂ ਅਕਾਲੀ ਦਲ ਜੁਆਇਨ ਕਰ ਲਈ ਹੈ।
ਹਾਂਜੀ, ਕਿੱਥੋਂ ਜੀ? ਹਾਂਜੀ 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 ਹਾਂਜੀ, ਦੱਸੋ ਜੀ।
ਮੈਂ ਕਿਹਾ ਮੁਬਾਰਕਾਂ, ਬਹੁਤ ਵਧਾਈਆਂ ਵਾਲੀ ਗੱਲ ਹੈ, ਚੰਗੀ ਗੱਲ ਹੈ ਜੇ ਤਾਂ ਅਕਾਲੀ ਦਲ ਜੁਆਇਨ ਕਰ ਲਿਆ। ਜਦੋਂ ਉਹ ਆਪ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਕਿ ਮੈਂ ਅਕਾਲੀ ਦਲ ਜੁਆਇਨ ਕਰ ਲਿਆ, ਆਪ ਮੰਨਦਾ, ਤੇ ਅੱਜ ਉਹ ਪਤਾ ਨਹੀਂ ਕਿਸ ਤਰ੍ਹਾਂ ਕਹਿ ਰਿਹਾ ਹੈ ਕਿ ਮੈਂ ਦੁਬਾਰੇ ਫੇਰ ਇਸ ਘੁਸਪੈਠ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਇਸ ਜਥੇਬੰਦੀ ਦੇ ਵਿੱਚ ਆ ਜਾਂ ਮੈਨੂੰ ਇਹ ਕਨਵੀਨਰ ਲਾ ਦੇਣ।
ਮੈਂ 2 ਮਿੰਟ ਬਾਅਦ ਬਾਈ ਫੋਨ ਲਾਉਣਾ ਤੁਹਾਨੂੰ, 2 ਮਿੰਟ ਬਾਅਦ।
ਇਸ ਤਰ੍ਹਾਂ ਦੇ ਉਹ ਥੋੜ੍ਹੇ ਜਿਹੇ ਉਪਰਾਲੇ ਆਪ ਆਪਣੇ ਆਪ ਹੀ ਕਰਦਾ ਫਿਰਦਾ, ਕਦੇ ਕਿਸੇ ਕੋਲ ਜਾਂਦਾ, ਕਦੇ ਕਿਸੇ ਕੋਲ ਜਾਂਦਾ, ਭੱਜਿਆ ਨੱਠਿਆ ਫਿਰਦਾ। ਮੇਰੇ ਸਮਝ ਤੋਂ ਬਾਹਰ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਉਹ ਕਿਵੇਂ ਕਰਦਾ।
ਦੇਖੋ, ਮੈਂ ਇੱਕ ਬੇਨਤੀ ਕਰਦਾ ਵੀ ਉਹਨਾਂ ਨੇ ਇਹ ਕਿਹਾ ਤੁਹਾਡੇ ਕਹਿਣ ਮੁਤਾਬਕ ਵੀ ਉਹ ਕਹਿੰਦਾ ਵੀ ਅਸੀਂ ਸਿੱਧੂਪੁਰ ਦੀ ਸੋਚ ਨੂੰ, ਪਿਸ਼ੌਰਾ ਸਿੰਘ ਦੀ ਸੋਚ ਨੂੰ ਅੱਗੇ ਤੋਰਨਾ ਹੈ। ਉਹ ਭਾਈ ਪਿਸ਼ੌਰਾ ਸਿੰਘ ਦੀ ਸੋਚ ਤਾਂ ਇਹ ਸੀਗੀ ਕਿ ਜਥੇਬੰਦੀ ਨੂੰ ਗੈਰ ਰਾਜਨੀਤਿਕ ਰੱਖਣਾ ਹੈ, ਕਿਸੇ ਨੂੰ ਵੋਟਾਂ ਨੂੰ ਨਹੀਂ ਕਹਿਣਾ, ਕਿਸੇ ਦਾ ਵਿਰੋਧ ਨਹੀਂ ਕਰਨਾ, ਅਸੀਂ ਬਿਲਕੁਲ ਇੰਡੀਪੈਂਡੈਂਟ ਰਹਿਣਾ। ਸਾਡੇ ਵਿੱਚ ਸਾਰੀਆਂ ਵਿਚਾਰਧਾਰਾਵਾਂ ਦੇ ਲੋਕ ਕਿਸਾਨਾਂ ਦੇ ਵਿੱਚ ਹੈਗੇ ਨੇ, ਉਹ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ, ਉਹਦੇ ਤੇ ਇਹ ਵਿਚਾਰ ਸੀ। ਤੇ ਜਿਹੜਾ ਦਲਬੀਰ ਸਿੰਘ ਕੁਝ ਦਿਨ ਪਹਿਲਾਂ, ਕੁਝ ਸਮਾਂ ਪਹਿਲਾਂ ਅਕਾਲੀ ਦਲ ਜੁਆਇਨ ਕਰ ਗਿਆ ਤੇ ਅੱਜ ਜਥੇਬੰਦੀ ਦੇ ਵਿੱਚ ਮਤਲਬ ਕਨਵੀਨਰ ਦੀਆਂ ਗੱਲਾਂ ਕਰਦਾ ਹੈ, ਅਜਿਹੇ ਬੰਦੇ ਨੂੰ ਆ ਸਾਰੇ ਬੈਠੇ ਨੇ, ਪੁੱਛ ਲਓ ਸਾਰਿਆਂ ਦੇ ਹੱਥ ਖੜੇ ਕਰਵਾ ਕੇ ਕਿ ਕੀ ਇਹ ਸਾਰੇ ਉਹਨੂੰ ਕਨਵੀਨਰ ਨੂੰ ਐਕਸੈਪਟ ਕਰਦੇ ਨੇ? ਸਵਾਲ ਇਸ ਗੱਲ ਦਾ ਹੈ, ਇੱਥੋਂ ਤੱਕ ਹੈ ਕਿ ਜਥੇਬੰਦੀ ਤਾਂ ਮਤਲਬ ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਦਾ ਅਹੁਦੇਦਾਰ ਹੈ ਜਾਂ ਉਹਦਾ ਮੈਂਬਰ ਹੈ, ਉਹਨੂੰ ਕਿਸੇ ਛੋਟੇ ਅਹੁਦੇ ਤੇ ਵੀ ਨਹੀਂ ਰੱਖਦੀ। ਔਰ ਉਹ ਕਿਹੜੇ ਢੰਗ ਨਾਲ ਕਹਿ ਰਹੇ ਨੇ ਕਿ ਮੈਂ ਪਿਸ਼ੌਰਾ ਸਿੰਘ ਦੀ ਸੋਚ ਨੂੰ ਮਤਲਬ ਅੱਗੇ ਵਧਾ ਰਿਹਾ। ਮੈਨੂੰ ਤਾਂ ਲੱਗਦਾ ਪਿਸ਼ੌਰਾ ਸਿੰਘ ਦੀ ਸੋਚ ਦੇ ਬਿਲਕੁਲ 180 ਡਿਗਰੀ ਉਲਟ ਦਿਸ਼ਾ 'ਚ ਜਾ ਰਿਹਾ, ਉਹ ਉਹਨੂੰ ਸਗੋਂ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਸਿੱਧੂਪੁਰ ਜਥੇਬੰਦੀ ਅੱਜ ਉਸ ਸੋਚ ਦੇ ਉੱਤੇ ਪਹਿਰਾ ਦੇ ਰਹੀ ਹੈ। ਸੋ ਇਹਦੀ ਇਹ ਮਤਲਬ ਗਲਤ ਬਿਆਨੀ ਹੈ ਜੀ।
ਤੇ ਜੀ ਇੱਕ ਗੱਲ ਉਹਨਾਂ ਨੇ ਸ਼ੁਭਕਰਨ ਬਾਰੇ ਬੋਲੀ ਆ, ਇਹੋ ਜਿਹੀ ਸ਼ਬਦਾਵਲੀ ਬੋਲੀ ਆ ਕਿ ਇਹਨਾਂ ਨੇ ਮਰਵਾਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਸ਼ੁਭਕਰਨ ਦੀ ਮੌਤ ਪੂਰੀ ਕਿਸਾਨੀ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ। ਉਹ ਸ਼ਹੀਦ ਹੋਇਆ, ਨਾ ਕਿ ਮਰਿਆ। ਇਹ ਮਰਿਆ ਸ਼ਬਦ ਵਰਤਣਾ ਨਹੀਂ ਚਾਹੀਦਾ ਉਸ ਨੌਜਵਾਨ ਲਈ ਜਿਹੜਾ ਆਪਣੀ ਜਵਾਨੀ ਵਿੱਚ ਕਿਸਾਨਾਂ ਦੀਆਂ ਮੰਗਾਂ ਲਈ ਸ਼ਹੀਦ ਹੋਇਆ ਹੋਵੇ। ਸੋ ਉਹਦੇ ਵਿੱਚ ਇਹ ਕਹਿਣਾ ਕਿ ਜਗਜੀਤ ਸਿੰਘ ਡੱਲੇਵਾਲ ਉਹਦੀ ਜ਼ਿੰਮੇਵਾਰ ਆ। ਮੈਂ ਪੁੱਛਣਾ ਚਾਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਕਿਸਾਨਾਂ ਦਾ ਦਰਦ ਦੇਖਦਿਆਂ ਹੋਇਆਂ ਜਿਹੜੇ ਨਿੱਤ ਪ੍ਰਤੀ ਖੁਦਕੁਸ਼ੀ ਕਰ ਰਹੇ ਨੇ, ਲੱਖ ਲੱਖ 2-2 ਲੱਖ ਕਰਜ਼ੇ ਪਿੱਛੇ, ਉਹਨਾਂ ਕਿਸਾਨਾਂ ਦੇ ਕਰਜ਼ੇ ਨੂੰ ਦੇਖਦੇ, ਉਹਨਾਂ ਕਿਸਾਨਾਂ ਦੀਆਂ ਨਿੱਤ ਖੁਦਕੁਸ਼ੀਆਂ ਨੂੰ ਦੇਖਦੇ ਹੋਏ ਆਪਣੀ ਜਿਹੜੀ ਜਾਨ ਆ ਉਹ ਦਾਅ ਤੇ ਲਾ ਦਿੱਤੀ। ਤੇ ਇਹਨਾਂ ਲੋਕਾਂ ਦੀ ਦੇਣ ਕੀ ਹੈ ਜਿਹੜੇ ਕਹਿੰਦੇ ਨੇ ਕਿ ਜ਼ਿੰਮੇਵਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਆ, ਜਿਹੜੇ ਕਦੇ ਘਰੋਂ ਨਹੀਂ ਨਿਕਲੇ, ਜਿਹੜੇ ਆਪਣੇ ਪਿਓ ਦੀ ਸੋਚ ਤੋਂ ਮੁਨਕਰ ਹੋਏ ਨੇ, ਕਿਉਂਕਿ ਪਿਓ ਨੇ ਤਾਂ ਇਹਦੇ ਨੇ ਪ੍ਰਧਾਨ ਥਾਪਿਆ ਸੀ ਜਗਜੀਤ ਸਿੰਘ ਡੱਲੇਵਾਲ ਨੂੰ, ਤੇ ਇਹ ਕਹਿੰਦਾ ਕਿ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ। ਤੇ ਉਹ ਕਿਹੜੀ ਸੋਚ ਆ ਜਿਹੜੀ ਪਿਓ ਤੇ ਕਹਿੰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਗੂ ਆ, ਇਹ ਪੂਰੇ ਪੰਜਾਬ ਨੂੰ ਲੀਡ ਕਰ ਸਕਦਾ, ਤੇ ਪੁੱਤ ਉੱਠ ਕੇ ਕਵੇ ਕਿ ਮੇਰੇ ਪਿਓ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਤੇ ਪ੍ਰਧਾਨ ਅਸੀਂ ਮੰਨਦੇ ਨਹੀਂ। ਤੇ ਮੈਨੂੰ ਲੱਗਦਾ ਉਹ ਤੇ ਆਪ ਹੀ ਕਿਸੇ ਨਾ ਕਿਸੇ ਸ਼ਸ਼ੋ ਪੰਜ 'ਚ ਪਿਆ, ਕਲੀਅਰ ਨਹੀਂ ਗਿਆ। ਉਹ ਸਿਰਫ ਤੇ ਸਿਰਫ ਜਿਹੜੀਆਂ ਕੁਝ ਸਿਆਸੀ ਪਾਰਟੀਆਂ ਦੇ ਹੱਥੇ ਚੜ੍ਹ ਕੇ ਉਹ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਨੇ, ਇਹ ਤੋਂ ਪਰੇ ਹੋਰ ਕੁਝ ਨਹੀਂ ਹੈ।